ਅੱਜ ਜਿਹੜੀ ਸਟ੍ਰਾਈਕ ਕੀਤੀ ਪ੍ਰਧਾਨ ਜੀ, ਉਹਦੇ ਬਾਰੇ?
ਇਦਾਂ ਜੀ ਵੀ ਅੱਜ ਅਸੀਂ ਆਪਣੇ ਉਸ ਐਜੀਟੇਸ਼ਨ ਨੂੰ ਵੀ ਜ਼ਿਲ੍ਹੇ ਨੂੰ ਤੋੜੋ ਮਰੋੜੋ ਨਾ, ਹੁਸ਼ਿਆਰਪੁਰ ਜ਼ਿਲ੍ਹੇ ਦਾ ਕਟਾਓ ਨਾ ਕਰੋ। ਹੁਸ਼ਿਆਰਪੁਰ ਜ਼ਿਲ੍ਹਾ ਅੱਗੇ ਹੀ ਬਹੁਤ ਛੋਟਾ ਆ। ਉਸੇ ਐਜੀਟੇਸ਼ਨ ਦੇ ਮੱਦੇਨਜ਼ਰ ਅਸੀਂ ਅੱਜ 1 ਘੰਟੇ ਦੀ ਐਜੀਟੇਸ਼ਨ ਜਿਹੜੀ ਇਹ ਸੜਕ ਨੂੰ ਬਲੌਕ ਕਰਕੇ ਕੀਤੀ ਹੈ। ਅਸੀਂ ਇੱਕ ਵਾਰ ਫੇਰ ਕਹਿੰਦੇ ਆ ਸਰਕਾਰ ਨੂੰ ਵੀ ਜਿਹੜੇ ਤੁਸੀਂ ਹੁਸ਼ਿਆਰਪੁਰ ਨੂੰ ਕੱਟਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਆ, ਉਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਜਿਵੇਂ ਇੱਕ ਸੁਜੈਸ਼ਨ ਅਸੀਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਆ ਵੀ ਠੀਕ ਹੈ, ਤੁਸੀਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਅਸੀਂ ਉਹਦਾ ਵਿਰੋਧ ਨਹੀਂ ਕਰਦੇ। ਤੁਸੀਂ ਕਿਉਂ ਰੋਪੜ ਨੂੰ ਹੀ ਅਨੰਦਪੁਰ ਸਾਹਿਬ ਦਾ ਨਾਮ ਕਿਉਂ ਨਹੀਂ ਦੇ ਦਿੰਦੇ? ਤੁਸੀਂ ਕਿਉਂ ਉਸੇ ਤਰਜ਼ ਤੇ ਜ਼ਿਲ੍ਹਾ ਨਹੀਂ ਬਣਾਉਂਦੇ ਜਿਹੜਾ ਪਠਾਨਕੋਟ ਜਿਵੇਂ ਬਣਿਆ, ਜਿੰਨਾ ਉਹਦੇ ਕੋਲ ਏਰੀਆ ਸੀ ਉਹਦਾ ਓਨਾ ਏਰੀਆ ਦੇ ਕੇ ਬਣਾ ਦਿਓ? ਤੁਸੀਂ ਕਿਉਂ ਜਿਵੇਂ ਮਲੇਰਕੋਟਲਾ ਬਣਿਆ ਜ਼ਿਲ੍ਹਾ, ਜਿੰਨਾ ਇਹਦਾ ਏਰੀਆ ਸੀ ਓਨਾ ਦੇ ਕੇ? ਤੁਸੀਂ ਜਿਵੇਂ ਤੁਸੀਂ ਪ੍ਰੈਸ ਰਿਪੋਰਟਰ ਮੇਰੇ ਵੀਰ ਹੋ, ਭਰਾ ਹੋ, ਤੁਸੀਂ ਅੱਜ ਜਾ ਕੇ ਦੇਖ ਲਓ ਵੀ ਮਲੇਰਕੋਟਲੇ ਨੂੰ ਜ਼ਿਲ੍ਹੇ ਬਣਾ ਹੋਏ ਨੂੰ ਕਿੰਨੀ ਦੇਰ ਹੋ ਗਈ, ਕਿੰਨੀ ਦੇਰ ਹੋ ਗਈ, ਔਰ ਅੱਜ ਤੱਕ ਉੱਥੇ ਇਨਫਰਾਸਟ੍ਰਕਚਰ ਨਹੀਂ ਹੈਗਾ। ਇੱਥੋਂ ਤੱਕ ਕਿ ਡਿਪਟੀ ਕਮਿਸ਼ਨਰ ਦੀ ਕੋਰਟ ਤੱਕ ਉੱਥੇ ਮਲੇਰਕੋਟਲੇ 'ਚ ਹੈ ਨਹੀਂ, ਜਿਹੜਾ ਕਿ ਅੱਜ ਤੋਂ ਕਈ ਸਾਲ ਪਹਿਲਾਂ ਅਨਾਉਂਸ ਹੋ ਚੁੱਕਾ, ਬਣ ਚੁੱਕਾ। ਕੀ ਤੁਸੀਂ ਇਨਫਰਾਸਟ੍ਰਕਚਰ ਹੈਗਾ? ਕੀ ਤੁਸੀਂ ਜਿਹੜੇ ਚੱਬੇਵਾਲ ਦੇ ਲਾਗੇ ਦੇ ਲੋਕ ਆ, ਕੀ ਤੁਸੀਂ ਉਹਨਾਂ ਦੀ ਰਾਏ ਲਈ ਵੀ ਤੁਹਾਨੂੰ ਅਸੀਂ ਅਨੰਦਪੁਰ ਸਾਹਿਬ ਨਾਲ ਐਡ ਕਰ ਦਈਏ, ਜਿਹੜੇ ਕਿ ਇੱਥੋਂ ਹੁਸ਼ਿਆਰਪੁਰ ਆਉਣਾ 15-20 ਮਿੰਟ ਦੀ, ਵਿਦਇਨ 15 ਟੂ 20 ਮਿੰਟਸ ਪਹੁੰਚ ਜਾਂਦੇ ਆ। ਜੇ ਉਹਨਾਂ ਨੇ ਅਨੰਦਪੁਰ ਸਾਹਿਬ ਜਾਣਾ, ਉਹਨਾਂ ਨੂੰ 1.5 ਤੋਂ 2 ਘੰਟੇ ਲੱਗਣਗੇ। ਇਸੇ ਤਰ੍ਹਾਂ ਜਿਹੜੀ ਗੜ੍ਹਸ਼ੰਕਰ ਦੀ ਅਵਾਮ ਹੈ, ਗੜ੍ਹਸ਼ੰਕਰ ਦੇ ਪ੍ਰਧਾਨ ਜੀ ਨਾਲ ਮੈਂ ਮਿਲਿਆ ਸੀ, ਗੜ੍ਹਸ਼ੰਕਰ ਦੀ ਜਿੰਨੀ ਅਵਾਮ ਆ, ਉਹ ਚਾਹੁੰਦੀ ਆ ਵੀ ਅਸੀਂ ਹੁਸ਼ਿਆਰਪੁਰ ਨਾਲ ਰਹੀਏ। ਤੁਸੀਂ ਐਟ ਲੀਸਟ ਇਹ ਕੰਮ ਕਰਨ ਤੋਂ ਪਹਿਲਾਂ ਲੋਕਾਂ ਦੇ ਵਿਊ ਲੈ ਲਓ ਵੀ ਲੋਕ ਕੀ ਚਾਹੁੰਦੇ ਆ। ਕੀ ਲੋਕਾਂ ਨੂੰ ਇੰਨਾ ਹੱਕ ਵੀ ਨਹੀਂ ਸਰਕਾਰਾਂ ਦੇ ਕੋਲ ਕਿ ਉਹ ਆਪਣਾ ਵਿਊ ਦੇ ਸਕਣ ਵੀ ਅਸੀਂ ਕੋਈ ਨਵਾਂ ਜ਼ਿਲ੍ਹਾ ਬਣਨ ਜਾ ਰਿਹਾ, ਅਸੀਂ ਉਹਦੇ 'ਚ ਐਡ ਹੋਣਾ ਚਾਹੁੰਦੇ ਆ ਕਿ ਨਹੀਂ ਹੋਣਾ ਚਾਹੁੰਦੇ? ਕੋਈ ਵੀ ਗੜ੍ਹਸ਼ੰਕਰ ਜੇ ਸਾਰੇ ਪਿੰਡਾਂ ਦੇ ਲੋਕ ਵੀ ਐਜੀਟੇਟ ਕਰ ਰਹੇ ਆ, ਉੱਥੇ ਲੀਡਰਾਂ ਦੇ ਬਿਆਨ ਵੀ ਆ ਰਿਹਾ ਵੀ ਅਸੀਂ ਹੁਸ਼ਿਆਰਪੁਰ ਦੇ ਨਾਲ ਹੀ ਰਹਿਣਾ, ਤੇ ਤੁਸੀਂ ਕਿਉਂ ਮਤਲਬ ਆਪਣਾ ਫੋਰਸ ਕਰਦੇ ਹੋ ਵੀ ਅਸੀਂ ਇਹ ਜ਼ਿਲ੍ਹਾ ਤੋੜ ਕੇ ਅਨੰਦਪੁਰ ਸਾਹਿਬ 'ਚ ਤੁਹਾਡਾ ਏਰੀਆ ਐਡ ਕਰਨਾ, ਜਿਹੜਾ ਕਿ ਬਿਲਕੁਲ ਹੀ, ਬਿਲਕੁਲ ਹੀ ਸਰਾਸਰ ਧੱਕਾ, ਗਲਤ ਆ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਤੇ ਐਜੀਟੇਸ਼ਨ ਦੀ ਗੱਲ ਕੀਤੀ, ਇੱਕ ਰੈਲੀ ਦੀ ਗੱਲ ਕੀਤੀ ਹੈ, ਉਹ ਕਦੋਂ ਕੀਤੀ ਜਾ ਰਹੀ ਹੈ ਤੇ ਕਦੋਂ?
ਉਹ ਵੈਰੀ ਸ਼ਾਰਟਲੀ ਅਸੀਂ ਕੱਲ੍ਹ ਤੋਂ ਪਿੰਡਾਂ 'ਚ ਜਾ ਰਹੇ ਹਾਂ ਜੀ। ਮਤਲਬ ਹਫ਼ਤੇ ਦਾ, ਮਤਲਬ ਵਿਦਇਨ 8-10 ਦਿਨ ਦੇ ਵਿੱਚ ਵਿੱਚ ਅਸੀਂ ਉਹ ਕਰ ਦਿਆਂਗੇ ਜੀ। ਕੋਸ਼ਿਸ਼ ਕਰਾਂਗੇ 8 ਤੋਂ 10 ਦਿਨ ਦੇ ਵਿੱਚ ਵਿੱਚ ਅਸੀਂ ਉਹਨੂੰ ਉਲੀਕ ਕੇ ਕਰ ਦਈਏ ਜੀ।
ਇੱਕ ਕਮੇਟੀ ਦੀ ਗੱਲ ਕੀਤੀ ਕਿ 10 ਮੈਂਬਰੀ ਤੁਸੀਂ ਕਮੇਟੀ ਬਣਾਈ, ਉਹਦੇ ਵਿੱਚ ਕੌਣ?
ਉਹ ਇੱਕ ਅਸੀਂ ਆਪਣੀ ਕੋਆਰਡੀਨੇਸ਼ਨ ਕਮੇਟੀ 12 ਮੈਂਬਰਾਂ ਦੀ ਬਣਾਈ ਆ, 10 ਮੈਂਬਰੀ। ਉਹਦੇ 'ਚ ਅਸੀਂ ਜਿਹੜਾ ਪਿੰਡਾਂ ਦੇ ਨਾਲ ਰਾਬਤਾ ਸਾਡੇ ਵਕੀਲ ਭਰਾ ਕਰ ਸਕਦੇ ਆ, ਉਹਨਾਂ ਨੂੰ ਮੈਂਬਰ ਬਣਾਇਆ ਆ ਔਰ ਉਹ ਸਵੇਰ ਤੋਂ ਹੀ ਵਰਕ ਕਰਨਾ ਸ਼ੁਰੂ ਕਰ ਦੇਣਗੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਲਾਮ ਹੋਵੋ, ਅਵੇਅਰ ਹੋਵੋ, ਤੁਹਾਡੇ ਨਾਲ ਧੱਕਾ ਹੋਣ ਜਾ ਰਿਹਾ ਆ। ਕੀ ਤੁਸੀਂ ਧੱਕਾ ਹੋਣ ਤੋਂ ਬਾਅਦ ਜਾਗੋਗੇ? ਧੱਕਾ ਹੋਣ ਤੋਂ ਪਹਿਲਾਂ ਜਾਗੋਗੇ ਤੇ